ਲਾਠੀ ਰੱਬ ਜਦੋਂ ਮਾਰੇ ਆਉਣੀ ਆਵਾਜ਼ ਭੋਰਾ ਨਹੀਂ, ਤੇ ਲਾਠੀ ਰੱਬ ਜਦੋਂ ਮਾਰੇ। ਯਾਰ ਦੀ ਹਾਏ ਨੀ ਉਦੋਂ ਆਖਦੀ ਸੀ ਮੱਕਾ ਕੁੱਲੀ ਯਾਰ ਦੀ, ਤੇ ਮਹਿਲਾਂ ਵਿੱਚ ਸੁੱਖ ਕੋਈ ਨਾ। ਸਾਨੂੰ ਤੇਰੀਆਂ ਮੁਹੱਬਤਾਂ ਨੇ ਮਾਰਿਆ ਨੀ, ਹੋਰ ਸਾਨੂੰ ਦੁੱਖ ਕੋਈ ਨਾ, ਨੀ ਹੋਰ ਸਾਨੂੰ ਦੁੱਖ ਕੋਈ ਨਾ।
ਅੱਜ ਤੱਕ ਡਿੱਠੀਆਂ ਨੇ ਉਹਦੀਆਂ ਤੂੰ ਰਹਿਮਤਾਂ, ਦੂਰ ਦੂਰ ਰਹਿਣ ਸਦਾ ਤੇਰੇ ਕੋਲੋਂ ਜ਼ਹਿਮਤਾਂ। ਲਾਈ ਉਸ ਦੀ ਬਿਮਾਰੀ, ਲਾਈ ਉਸ ਦੀ ਬਿਮਾਰੀ ਦਾ ਇਲਾਜ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਲਾਠੀ ਰੱਬ ਜਦੋਂ ਮਾਰੇ, ਆਉਣੀ ਆਵਾਜ਼ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ। ਗੁੱਸੇ ਨਾਲ ਰੱਬ ਜਦੋਂ ਨਿਗਾਹ ਥੱਲੇ ਮਾਰਦਾ, ਪੱਤਾ ਪੱਤਾ ਕੰਬੀ ਡਰੀ ਜਾਵੇ ਸੰਸਾਰ ਦਾ। ਤੇਰਾ ਹੋਣਾ ਨੀ ਗੁਜ਼ਾਰਾ, ਤੇਰਾ ਹੋਣਾ ਨੀ ਗੁਜ਼ਾਰਾ, ਉਹਦੇ ਬਾਝ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ
ਕਹਿੰਦੇ ਆ ਜਿਹਦਾ ਗਲਾ ਕੰਮ ਕਰਦਾ ਵਧੀਆ ਤੇ ਗਾਇਕੀ ਦਾ ਜਿਹਨੂੰ ਸ਼ੌਂਕ ਹੋਵੇ, ਉਹ ਕਿਤੇ ਵੀ ਕੰਮ ਕਰਦਾ ਹੋਵੇ, ਪਰ ਉਹਦੇ ਅੰਦਰ ਜਿਹੜੀ ਆ ਗਾਇਕੀ ਆ ਜਾਂ ਕਲਾਕਾਰੀ ਆ, ਉਹ ਐਟੋਮੈਟਿਕ ਹੀ ਜਿਹੜੀ ਉਹ ਸਾਹਮਣੇ ਆਉਂਦੀ ਰਹਿੰਦੀ। ਤੇ ਇੱਕ ਐਸੇ ਹੀ ਤੁਹਾਨੂੰ ਅਸੀਂ ਕਲਾਕਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਰਾਜ ਮਿਸਤਰੀ ਦਾ ਫਿਲਹਾਲ ਕੰਮ ਕਰ ਰਹੇ ਆ, ਪਰ ਜਿਹੜੀ ਕਲਾਕਾਰੀ ਆ ਉਹ ਰਗ ਰਗ ਦੇ ਵਿੱਚ ਇਹਨਾਂ ਦੇ ਵਸੀ ਹੋਈ ਆ। ਤੇ ਜੇ ਗੱਲ ਕੀਤੀ ਜਾਵੇ ਇਹਨਾਂ ਦੇ ਟੈਲੈਂਟ ਦੀ ਤਾਂ ਬਹੁਤ ਵਧੀਆ ਜਿਹੜੇ ਇਹਨਾਂ ਦੇ ਗੀਤ ਆ।
ਗੱਲ ਜੀ।
ਕੀ ਨਾਂ ਜੀ ਤੁਹਾਡਾ?
ਨਿਸ਼ਾਨ ਸਿੰਘ ਜੀ।
ਕਿਹੜਾ ਪਿੰਡ ਆ?
Manihala ਸਰ।
ਅੱਛਾ, ਤੇ ਮਤਲਬ ਤੁਸੀਂ ਜਿਹੜੀ ਆ ਇਹ ਕੀ ਕੰਮ ਕਰਦੇ ਹੋ?
ਰਾਜ ਮਿਸਤਰੀ ਦਾ ਜੀ।
ਅੱਛਾ ਜੀ।
ਹਾਂਜੀ।
ਤੇ ਰਾਜ ਮਿਸਤਰੀ ਦੇ ਨਾਲ ਨਾਲ ਫਿਰ ਜਿਹੜੇ ਗੀਤ ਆ ਉਹ ਆਪੇ ਹੀ ਤੁਹਾਡੇ ਬੋਲੇ ਜਾਂਦੇ ਆ?
ਹਾਂ, ਹਾਂਜੀ, ਮੇਰੇ ਬੱਚੇ ਲਿਖ ਕੇ ਦਿੰਦੇ ਸੀ, ਮੇਰੇ ਬੱਚਿਆਂ ਨੇ ਲਿਖੇ ਸੀ ਗੀਤ ਤੇ ਉਹਨਾਂ ਨੇ ਲਿਖ ਕੇ ਦਿੱਤੇ, ਮੈਂ ਫਿਰ ਨਾਲ ਮੋਬਾਈਲ ਰੱਖਿਆ ਤੇ ਮੋਬਾਈਲ ਦੇ ਨਾਲ ਮੈਂ ਪੜ੍ਹਾਈ ਕਰ ਲਈ ਸ਼ੁਰੂ। ਮੋਬਾਈਲ ਦੇ ਨਾਲ ਨਾਲ ਮਤਲਬ ਵੀ ਗੀਤ ਨੂੰ ਬੋਲਣਾ ਵੀ ਮੈਂ ਸਿੱਖ ਲਿਆ, ਇਸ ਤਰ੍ਹਾਂ ਸਿੱਖਦਾ ਹਾਂ। ਹਾਂਜੀ।
ਤੇ ਸਾਡੇ ਦਰਸ਼ਕਾਂ ਨੂੰ ਸੁਣਾਓਗੇ ਕੁਛ?
ਹਾਂਜੀ, ਸੁਣਾਵਾਂਗੇ ਜੀ।
ਸੁਣਾਓ ਜੀ।
ਤੈਨੂੰ ਆਖਾਂ ਸੱਚ ਸੱਚ ਤੇ ਮਾਰ ਰੱਬ ਦੀ ਤੋਂ ਬਚ, ਤੈਨੂੰ ਆਖਾਂ ਸੱਚ ਸੱਚ ਮਾਰ ਰੱਬ ਦੀ ਤੋਂ ਬਚ, ਤੇਰੇ ਉਸ ਨੂੰ ਪਸੰਦ ਭੈੜੇ ਭੋਰਾ ਕਾਜ ਨਹੀਂ। ਇਹ ਲਾਠੀ ਰੱਬ ਜਦੋਂ ਮਾਰੇ, ਲਾਠੀ ਰੱਬ ਜਦੋਂ ਮਾਰੇ, ਆਉਣੀ ਆਵਾਜ਼ ਭੋਰਾ ਨਹੀਂ। ਇਹ ਲਾਠੀ ਰੱਬ ਜਦੋਂ ਮਾਰੇ।
ਅੱਜ ਤੱਕ ਡਿੱਠੀਆਂ ਨੇ ਉਹਦੀਆਂ ਤੂੰ ਰਹਿਮਤਾਂ, ਦੂਰ ਦੂਰ ਰਹਿਣ ਸਦਾ ਤੇਰੇ ਕੋਲੋਂ ਜ਼ਹਿਮਤਾਂ। ਅੱਜ ਤੱਕ ਡਿੱਠੀਆਂ ਨੇ ਉਹਦੀਆਂ ਤੂੰ ਰਹਿਮਤਾਂ, ਦੂਰ ਦੂਰ ਰਹਿਣ ਸਦਾ ਤੇਰੇ ਕੋਲੋਂ ਜ਼ਹਿਮਤਾਂ। ਲਾਈ ਉਸ ਦੀ ਬਿਮਾਰੀ, ਲਾਈ ਉਸ ਦੀ ਬਿਮਾਰੀ ਦਾ ਇਲਾਜ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਲਾਠੀ ਰੱਬ ਜਦੋਂ ਮਾਰੇ, ਆਉਣੀ ਆਵਾਜ਼ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਗੁੱਸੇ ਨਾਲ ਰੱਬ ਜਦੋਂ ਨਿਗਾਹ ਥੱਲੇ ਮਾਰਦਾ, ਪੱਤਾ ਪੱਤਾ ਕੰਬੀ ਡਰੀ ਜਾਵੇ ਸੰਸਾਰ ਦਾ। ਗੁੱਸੇ ਨਾਲ ਰੱਬ ਜਦੋਂ ਨਿਗਾਹ ਥੱਲੇ ਮਾਰਦਾ, ਪੱਤਾ ਪੱਤਾ ਕੰਬੀ ਡਰੀ ਜਾਵੇ ਸੰਸਾਰ ਦਾ। ਤੇਰਾ ਹੋਣਾ ਨੀ ਗੁਜ਼ਾਰਾ, ਤੇਰਾ ਹੋਣਾ ਨੀ ਗੁਜ਼ਾਰਾ ਉਹਦੇ ਬਾਝ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਲਾਠੀ ਰੱਬ ਜਦੋਂ ਮਾਰੇ, ਆਉਣੀ ਆਵਾਜ਼ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ। ਅੱਜ ਤੱਕ ਦਿੱਤੀਆਂ ਉਹ ਦਾਤਾਂ ਤੇਰੇ ਕੋਲ ਨੇ, ਪੁੱਤਰਾਂ ਤੇ ਧੀਆਂ ਦੀਆਂ ਦਾਤਾਂ ਤੇਰੇ ਕੋਲ ਨੇ। ਅੱਜ ਤੱਕ ਦਿੱਤੀਆਂ ਉਹ ਦਾਤਾਂ ਤੇਰੇ ਕੋਲ ਨੇ, ਪੁੱਤਰਾਂ ਤੇ ਧੀਆਂ ਦੀਆਂ ਦਾਤਾਂ ਤੇਰੇ ਕੋਲ ਨੇ। ਕਾਹਤੋਂ ਡਰੀ ਜਾਵੇਂ ਸੱਤੇ, ਕਾਹਤੋਂ ਡਰੀ ਜਾਵੇਂ ਨਿਸ਼ਾਨ ਤੂੰ ਨਮਾਜ਼ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਲਾਠੀ ਰੱਬ ਜਦੋਂ ਮਾਰੇ, ਆਉਣੀ ਆਵਾਜ਼ ਭੋਰਾ ਨਹੀਂ। ਤੇ ਲਾਠੀ ਰੱਬ ਜਦੋਂ ਮਾਰੇ, ਤੇ ਲਾਠੀ ਰੱਬ ਜਦੋਂ ਮਾਰੇ, ਤੇ ਲਾਠੀ ਰੱਬ ਜਦੋਂ ਮਾਰੇ।
ਤੇ ਕਿਸ ਤਰ੍ਹਾਂ ਜਿਹੜਾ ਮਨ ਦੇ ਵਿੱਚ ਆਇਆ ਕਿ ਜਿਹੜੀ ਕਲਾਕਾਰੀ ਹੈ ਮੇਰਾ ਬਿਹਤਰ ਜੀਵਨ ਬਣਾ ਸਕਦੀ ਹੈ?
ਹਾਂਜੀ, ਮਤਲਬ ਗਰੀਬੀ ਤੋਂ ਸ਼ੁਰੂ ਹੋਈ ਹੈ ਗੱਲ ਵੀ ਸ਼ਾਇਦ ਮੇਰਾ ਕਿਸੇ ਬੰਨੇ ਮਤਲਬ ਵੀ ਮੇਰਾ ਢੋਲ ਮੇਲਾ ਲੱਗ ਜੇ, ਮਤਲਬ ਕਿਸੇ ਬੰਨੇ ਹੀ ਮੇਰੀ ਤਰੱਕੀ ਹੋ ਜੇ। ਵੀ ਮੈਂ ਘਰੋਂ ਵੀ ਬੜੇ, ਘਰ ਦੇ ਬਿਮਾਰ ਸ਼ਮਾਰ, ਮੇਰੀ ਗੁੱਡੀਆ ਬੜੀ ਬਿਮਾਰ ਸੀ, ਕਿਸੇ ਨੇ ਹੈਲਪ ਮਦਦ ਨਹੀਂ।
ਕਦੀ ਅਖਾੜਾ ਲਾਇਆ ਪਿੰਡ ਦੇ ਵਿੱਚ ਜਾਂ ਕਿਤੇ?
ਹਾਂਜੀ, ਪਿੰਡ 'ਚ ਇੱਕ ਵਾਰੀ ਮੈਂ ਲਾਇਆ ਸੀ, ਉਦੋਂ 4-5 ਸਾਲ ਹੋ ਗਏ ਆ। ਉਹਦੇ ਤੋਂ ਬਾਅਦ 'ਚ ਹੁਣ ਮੈਨੂੰ ਫੇਰ ਆਪਣਾ ਸ਼ੌਂਕ ਮੈਂ ਕਰਦਾ ਹਾਂ ਵਿੱਚੋਂ, ਪਰ ਮੈਨੂੰ ਉਹ ਦੁਨਿਆਵੀ ਜਿਹੜੇ ਕੰਮ ਸੀ ਘਰ ਦੇ ਮਤਲਬ ਖਰਚੇ, ਉਹ ਮੈਨੂੰ ਗਾਂਹ ਨਹੀਂ ਵਧਣ ਦਿੰਦੇ। ਹਾਂਜੀ।
ਤੇ ਕਿੰਨੇ ਕੁ ਜਿਹੜੇ ਗੀਤ ਆ, ਕੋਈ ਹੋਰ ਵੀ ਸੁਣਾ ਸਕਦੇ ਹੋ?
ਹਾਂਜੀ, ਸੁਣਾਵਾਂਗੇ ਸਰ ਜੀ।
ਬਿਲਕੁਲ ਜੀ।
ਹਾਂਜੀ। ਵਿਆਹ ਕਰਨਾ ਬੜੀ ਗੱਲ ਹੈ ਚੰਗੀ, ਤੇ ਮਨ ਵਿੱਚ ਹੋਵੇ ਸੋਚ ਨਾ ਮੰਦੀ। ਪਾਕ ਬੰਧਨ ਵਿੱਚ ਰਹਿਣ ਤੇ ਨਾ ਕੋਈ ਦਸਵੇਂ ਹੁਕਮ ਨੂੰ ਤੋੜੇ ਜੀ, ਕੋਈ ਕਰੇ ਹੁਲੱਗ ਨਾ। ਜਿਹਨੂੰ ਆਪ ਜੁਹਾਵਾਂ ਜੋੜੇ ਜੀ, ਹੁਣ ਕਰੇ ਹੁਲੱਗ ਨਾ।
ਉਹ ਮਾਸ ਦੇ ਵਿੱਚੋਂ ਮਾਸ ਖੁਦਾ ਨੇ ਹੱਡੀਆਂ ਚੋਂ ਲਈ ਹੱਡੀ ਐ, ਗੂੜ੍ਹੀ ਨੀਂਦੇ ਭੇਜ ਆਦਮ ਤੇ ਔਰਤ ਵਿੱਚੋਂ ਕੱਢੀ ਐ। ਨਾ ਤਲਾਕ ਖੁਦਾ ਨੂੰ ਪਾਉਂਦਾ, ਨਾ ਤਲਾਕ ਖੁਦਾ ਨੂੰ ਪਾਉਂਦਾ, ਨਾ ਕੋਈ ਮਨ ਦੀ ਤੋੜ ਜੀ, ਕੋਈ ਕਰੇ ਅਲੱਗ ਨਾ। ਜਿਹਨੂੰ ਆਪ ਜੁਹਾਵਾਂ ਜੋੜ ਜੀ, ਉਹਨੂੰ ਕਰੇ ਅਲੱਗ ਨਾ। ਆਦਮ ਦਾ ਇਸ ਦੁਨੀਆ ਉੱਤੇ ਕੱਲੇ ਰਹਿਣਾ ਠੀਕ ਨਹੀਂ, ਜੋ ਸਾਈਕਲ ਰੱਬ ਨੇ ਦਿੱਤੀ, ਇਹ ਮੰਦੜੇ ਕਹਿਣਾ ਠੀਕ ਨਹੀਂ। ਇੱਕ ਦੂਜੇ ਨੂੰ ਦਓ ਤਸੱਲੀ, ਇੱਕ ਦੂਜੇ ਨੂੰ ਦਓ ਤਸੱਲੀ, ਨਾ ਹੀ ਆਉਣ ਗਮ ਚੋਰ ਜੀ, ਹੁਣ ਕਰੇ ਅਲੱਗ ਨਾ। ਜਿਹਨੂੰ ਆਪ ਜੁਹਾਵਾਂ ਜੋੜ ਜੀ, ਹੁਣ ਕਰੇ ਅਲੱਗ ਨਾ। ਨਾਲ ਮੁਹੱਬਤ ਪਤੀ ਤੇ ਪਤਨੀ ਵਸਦੇ ਰਹਿਣ ਹਮੇਸ਼ਾ ਲਈ, ਰੱਬ ਦੇ ਖੌਫ ਚ ਰਹਿ ਕੇ ਉਸ ਤੋਂ ਬਰਕਤ ਮੰਗਣ ਹਮੇਸ਼ਾ ਲਈ। ਮਨ ਦੇ ਖੁਸ਼ੀ ਭਰ ਰੱਬ ਦੀ ਬਾਣੀ, ਮਨ ਦੇ ਖੁਸ਼ੀ ਭਰ ਰੱਬ ਦੀ ਬਾਣੀ, ਸਹੀ ਮਾਰਗ ਤੇ ਤੋਰ ਜੀ, ਕੋਈ ਕਰੇ ਅਲੱਗ ਨਾ। ਜਿਹਨੂੰ ਆਪ ਜੁਹਾਵਾਂ ਜੋੜ ਜੀ, ਹੁਣ ਕਰੇ ਅਲੱਗ ਨਾ। ਜਿਹਨੂੰ ਆਪ ਜੁਹਾਵਾਂ ਜੋੜ ਜੀ, ਹੁਣ ਕਰੇ ਅਲੱਗ ਨਾ।
ਅੱਗੇ ਜਿਹੜਾ ਕੀ ਡਿਸੀਜਨ ਹੈ ਤੁਹਾਡਾ, ਇਹ ਕੰਮ ਇਸੇ ਨਾਲ ਹੀ ਜੁੜੇ ਰਹਿਣਾ ਕਿ ਜਾਂ ਕਲਾਕਾਰੀ ਵੱਲੇ ਆਉਣਾ ਹੈ?
ਹਾਂਜੀ, ਕਲਾਕਾਰੀ ਵੱਲੇ ਵੀ ਆਉਣਾ ਵਾ। ਹਾਂਜੀ, ਇਹ ਕੰਮ ਮਤਲਬ ਵੀ ਇਹਦੇ ਵਿੱਚ ਇਦਾਂ ਵਾ ਵੀ ਜੇ ਬੰਦਾ ਕੰਮ ਨੂੰ ਛੱਡ ਵੀ ਦਵੇ ਤੇ ਹੱਡਾਂ 'ਚ ਪਾਣੀ ਪੈਂਦਾ ਤਾਂ ਉਹ ਮਤਲਬ ਵੀ ਕੰਮ ਕਰਨ ਨੂੰ ਉਹਦਾ ਮਨ ਨਹੀਂ ਕਰਦਾ। ਇਹ ਕੰਮ ਮੈਂ ਇਦਾਂ ਰੱਖਿਆ ਵਾ ਤੇ ਇਹ ਜਿਹੜਾ ਸੰਗੀਤ ਦੇ ਵਿੱਚ ਇਹ ਮੇਰਾ ਸ਼ੌਂਕ ਆ।
ਸ਼ੌਂਕ।
ਹਾਂਜੀ।
ਤੇ ਕਦੀ ਅਖਾੜਾ ਵੀ ਲਾਇਆ ਪਿੰਡ ਦੇ ਵਿੱਚ?
ਤੇ ਅਖਾੜਾ ਮੈਂ ਇੱਕ ਵਾਰੀ ਲਾਇਆ, ਬਾਬਾ ਕਰਮੁੱਲਾ ਸ਼ਾਹ ਜੀ ਆ ਤੇ ਸਾਡੇ ਪਿੰਡ Manihala. ਤੇ ਉੱਥੇ ਮੈਂ ਲਾਇਆ ਸੀ, ਪੁੱਤਰਾਂ ਨੇ ਘਰ ਚੋਂ ਕੱਢਿਆ ਏ, ਸਾਨੂੰ ਵਾਂਗ ਯਤੀਮਾਂ ਛੱਡਿਆ ਏ। ਇਹ ਚਾਰ ਦਿਨਾਂ ਦੀ ਜਿੰਦ ਪ੍ਰਾਹੁਣੀ ਕਦੇ ਕਦੇ ਤਾਂ ਸਾਹ ਲੈਂਦੀ, ਇੱਕ ਧੀ ਦਿੰਨਿਓ ਰੱਬਾ ਵੇ ਸਾਡੇ ਉਹੀ ਦਰਦ ਵੰਡਾ ਲੈਂਦੀ। ਮਹਾਰਾਜ, ਉਹ ਮੈਂ ਗੀਤ ਬੋਲਿਆ ਸੀ, ਵਾਧੂ ਮਾਨ ਸਤਿਕਾਰ ਕੀਤਾ, ਪਿੰਡ ਨੇ ਸਲਾਹਿਆ ਸੀ ਮੈਨੂੰ। ਤੇ ਉਹ ਬੁੱਗਾ ਸਾਹਿਬ ਜੀ ਆਏ ਸੀ, ਉਹ ਕਹਿੰਦੇ ਵੀ ਤੂੰ ਬੋਲ ਹੋਰ ਗੀਤ, ਉਹਨੇ ਥੋੜ੍ਹਾ ਜਿਹਾ ਗੰਦ ਬੋਲ ਕੇ ਸੁਣਾਤਾ। ਮਤਲਬ ਵੀ ਉਹ ਗੰਦੇ ਉਹਨਾਂ ਨੂੰ ਗੀਤ ਲੱਗਦੇ ਸੀ ਉਹਨਾਂ ਦੇ। ਤੇ ਮੈਨੂੰ ਫੇਰ ਉਹਨਾਂ ਨੇ ਕਿਹਾ, ਮੈਂ ਕਿਹਾ ਮੈਨੂੰ ਓਨਾ ਕੁ ਉਹਨਾਂ ਨੇ ਛੱਡਿਆ, ਗੁਲਾਮ ਖਿੱਚੀ ਆ ਪਿੱਛੋਂ, ਜਿੰਨਾ ਕੁ ਮੈਨੂੰ ਆਫਰ ਸੀ ਮੈਂ ਓਨਾ ਕੁ ਬੋਲ ਦਿੱਤਾ।
ਬੋਲ ਦਿੱਤਾ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਦਰਸ਼ਕਾਂ ਤੋਂ?
ਦਰਸ਼ਕਾਂ ਤੋਂ ਇਹ ਮੰਗ ਕਰਦਾ ਵੀ ਮੇਰਾ ਇਹ ਸਾਥ ਦੇਣ ਸਭ ਭੈਣ ਭਰਾ, ਤੇ ਮੈਂ ਅੱਗੇ ਵੱਧ ਸਕਾਂ। ਤੇ ਮੇਰੀ ਵੀ ਥੋੜ੍ਹੀ ਜਿਹੀ ਗਰੀਬੀ ਜਿਹੜੀ ਆ ਤੇ ਘਰ ਦੇ ਰਿਲੇਸ਼ਨ ਆ ਥੋੜ੍ਹੇ ਜਿਹੇ, ਉਹ ਮੇਰੇ ਵੀ ਥੋੜ੍ਹੇ ਜਿਹੇ ਬਣ ਜਾਣ ਮੁੱਖ, ਤੇ ਇਹਨਾਂ ਦੇ ਸਾਹਮਣੇ ਮੈਂ ਆ ਜਾਂ।
ਮੇਰਾ ਇਹ ਚਾਹੁੰਦਾ ਮਨ।
ਰਿਹਰਸਲ ਕਰਦੇ ਹੋ?
ਹਾਂਜੀ, ਰਿਹਰਸਲ ਕਰੀਦੀ ਹੁਣ। ਇਹ 2-3 ਦਿਨ ਤੋਂ ਮੈਂ ਸ਼ੁਰੂ ਕੀਤੀ ਆ, ਮੇਰੇ ਕੋਲੇ ਆਉਂਦੇ ਆ। ਮੇਰੇ ਯਾਰ ਦੋਸਤ ਆ, ਉਹ ਢੋਲਕ ਮਾਸਟਰ ਆ ਬੜੇ ਵਧੀਆ, ਬੱਗੋ ਸਾਹਿਬ Manihala ਤੇ ਪਰਮਜੀਤ Manihala ਤੇ।
ਸੋ ਤੁਸੀਂ ਗੱਲਬਾਤ ਵੀ ਸੁਣੀ ਤੇ ਇਸ ਭਰਾ ਦੇ ਜਿਹੜੇ ਗੀਤ ਵੀ ਸੁਣੇ, ਸਾਨੂੰ ਤੇ ਬਹੁਤ ਵਧੀਆ ਲੱਗੇ।
ਹਾਂਜੀ।
ਤੁਸੀਂ ਵੀ ਦੱਸੋ ਇਹ ਗੀਤ ਨੂੰ ਸੁਣ ਕੇ, ਤੇ ਸਭ ਤੋਂ ਵਧੀਆ ਕਿ ਜਿਹੜਾ ਆਪਣਾ ਇਹ ਕਾਰੋਬਾਰ ਜਿਹੜਾ ਉਹ ਅਲੱਗ ਤੋਂ ਕਰਨ ਦਾ ਆ ਬੱਚਿਆਂ ਨੂੰ ਪਾਲਣ ਲਈ, ਤੇ ਇਹ ਜਿਹੜਾ ਇੱਕ ਇਹਨਾਂ ਦਾ ਸ਼ੌਂਕ ਗਾਇਕੀ ਸੀ, ਜਿਸ ਨੂੰ ਲੈ ਕੇ ਤੇ ਆਪਾਂ।